ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ ਸ਼ਾਮ ਨੂੰ, ਯਾਨੀ 12 ਅਗਸਤ 2025 ਨੂੰ ਪੰਜਾਬ ਪੁਲਿਸ ਕਾਂਸਟੇਬਲ ਦੇ ਫਾਈਨਲ ਸਕੋਰ ਕਾਰਡ ਜਾਰੀ ਹੋ ਗਏ ਹਨ, ਜਿਸ ਦਾ ਤੁਹਾਨੂੰ ਸਾਰਿਆਂ ਨੂੰ ਲੰਮੇ ਸਮੇਂ ਤੋਂ ਇੰਤਜ਼ਾਰ ਸੀ। ਬਹੁਤ ਸਾਰੇ ਵਿਦਿਆਰਥੀਆਂ ਨੇ ਹੁਣ ਤੱਕ ਆਪਣੇ ਸਕੋਰ ਕਾਰਡ ਚੈੱਕ ਕਰ ਲਏ ਹੋਣਗੇ, ਪਰ ਜਿਨ੍ਹਾਂ ਨੇ ਹਾਲੇ ਤੱਕ ਵੀ ਆਪਣੇ ਸਕੋਰ ਕਾਰਡ ਨਹੀਂ ਦੇਖੇ ਤਾਂ ਤੁਸੀਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾਓ, ਉੱਥੇ ਜਾ ਕੇ ਆਪਣਾ ਆਈਡੀ ਪਾਸਵਰਡ ਫਿਲ ਕਰਕੇ ਲੌਗਇਨ ਕਰੋ ਤੇ ਆਪਣੇ ਸਕੋਰ ਕਾਰਡ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ ਤੇ ਤੁਹਾਡੇ ਕਿੰਨੇ ਨੰਬਰ ਬਣਦੇ ਹਨ ਆਫਟਰ ਨਾਰਮਲਾਈਜੇਸ਼ਨ। ਪਰ ਕਈ ਬੱਚਿਆਂ ਨੂੰ ਦੋਸਤੋ ਅਜੇ ਵੀ ਦਿੱਕਤ ਆ ਰਹੀ ਹੈ, ਬਹੁਤ ਸਾਰੇ ਮੈਸੇਜ ਆ ਰਹੇ ਨੇ ਕਿ ਸਰ, ਸਾਡੇ ਸਕੋਰ ਕਾਰਡ ਨਹੀਂ ਚੈੱਕ ਹੋ ਰਹੇ। ਜੇਕਰ ਤੁਹਾਨੂੰ ਵੀ ਇਹ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਆਪਣੇ ਫੋਨ ਤੇ ਜਦੋਂ ਵੈਬਸਾਈਟ ਖੋਲ੍ਹਦੇ ਹੋ, ਪੰਜਾਬ ਪੁਲਿਸ ਦੀ ਅਫੀਸ਼ੀਅਲ ਜਦੋਂ ਵੈਬਸਾਈਟ ਤੁਸੀਂ ਓਪਨ ਕਰਦੇ ਹੋ, ਤਾਂ ਡੈਸਕਟੋਪ ਮੋਡ ਹੈ ਜੋ ਉਸ ਨੂੰ ਔਨ ਜ਼ਰੂਰ ਕਰ ਲਿਆ ਕਰੋ ਦੋਸਤੋ। ਜੋ ਡੈਸਕਟੋਪ ਮੋਡ ਹੁੰਦਾ ਹੈ ਦੋਸਤੋ, ਉਸ ਨੂੰ ਔਨ ਜ਼ਰੂਰ ਕਰ ਲਿਆ ਕਰੋ। ਡੈਸਕਟੋਪ ਮੋਡ ਦੇ ਸਾਹਮਣੇ ਇੱਕ ਡੱਬੀ ਜੀ ਬਣੀ ਹੁੰਦੀ ਹੈ ਛੋਟੀ ਜੀ, ਇਸ ਦੇ ਉੱਤੇ ਕਲਿੱਕ ਕਰਿਆ ਕਰੋ ਤੇ ਜੋ ਡੈਸਕਟੋਪ ਮੋਡ ਔਨ ਹੋ ਜਾਏਗਾ, ਤਾਂ ਇਸ ਨਾਲ ਤੁਹਾਨੂੰ ਸਕੋਰ ਕਾਰਡ ਚੈੱਕ ਕਰਨ ਵਿੱਚ ਕੋਈ ਮੁਸ਼ਕਲ ਨਹੀਂ ਆਵੇਗੀ। ਹੁਣ ਗੱਲ ਕਰਦੇ ਹਾਂ ਨਾਰਮਲਾਈਜੇਸ਼ਨ ਦੀ, ਜਿਸ ਬਾਰੇ ਸਭ ਤੋਂ ਵੱਧ ਚਰਚਾ ਹੋ ਰਹੀ ਹੈ। ਜਿਵੇਂ ਕਿ ਸਾਨੂੰ ਵਿਦਿਆਰਥੀਆਂ ਤੋਂ ਪਤਾ ਲੱਗਿਆ ਹੈ ਕਿ ਕੁਝ ਬੱਚਿਆਂ ਦੇ ਨੰਬਰ ਹਨ ਜੋ ਦੋਸਤੋ, ਜੇ ਆਪਾਂ ਵੱਧ ਤੋਂ ਵੱਧ ਗੱਲ ਕਰੀਏ ਤਾਂ ਕੁਝ ਬੱਚਿਆਂ ਦੇ ਨੰਬਰ ਦੋਸਤੋ 9 9 ਨੰਬਰ ਵੀ ਵਧੇ ਹਨ ਦੋਸਤੋ ਕਈ ਬੱਚਿਆਂ ਦੇ। ਇਹ ਉਹ ਬੱਚੇ ਹਨ ਜਿਨ੍ਹਾਂ ਦੀ ਸ਼ਿਫਟ ਸੀ ਜੋ ਜ਼ਿਆਦਾ ਡਿਫੀਕਲਟ ਸੀ। ਜਿਨ੍ਹਾਂ ਦੀ ਸ਼ਿਫਟ ਦੋਸਤੋ ਜ਼ਿਆਦਾ ਡਿਫੀਕਲਟ ਸੀ, ਉਹ ਬੱਚੇ ਹਨ ਜਿਨ੍ਹਾਂ ਦੇ 9 9 ਨੰਬਰ ਵੀ ਵਧੇ ਹਨ। ਜੇਕਰ ਅਸੀਂ ਔਸਤ ਐਵਰੇਜ ਦੇਖੀਏ ਤਾਂ ਦੋਸਤੋ 3 ਤੋਂ 4 ਨੰਬਰ ਬਹੁਤ ਸਾਰੇ ਵਿਦਿਆਰਥੀਆਂ ਦੇ ਵਧੇ ਹਨ। 3 ਤੋਂ 4 ਨੰਬਰ ਆਪਾਂ ਐਵਰੇਜ ਦੇਖੀਏ ਤਾਂ ਬਹੁਤ ਸਾਰੇ ਵਿਦਿਆਰਥੀਆਂ ਦੇ 3 ਤੋਂ 4 ਨੰਬਰ ਪਲੱਸ ਹੋਏ ਨੇ। ਇਹ ਨਾਰਮਲਾਈਜੇਸ਼ਨ ਦਾ ਸਭ ਤੋਂ ਵੱਡਾ ਫਾਇਦਾ ਹੈ, ਕਿਉਂਕਿ ਇਸ ਨਾਲ ਸਾਰੀਆਂ ਸ਼ਿਫਟਾਂ ਨੂੰ ਇੱਕ ਬਰਾਬਰ ਕੀਤਾ ਜਾਂਦਾ ਹੈ ਤਾਂ ਕਿ ਕਿਸੇ ਨਾਲ ਵੀ ਬੇਇਨਸਾਫੀ ਨਾ ਹੋਵੇ। ਕਿਉਂਕਿ ਸ਼ਿਫਟ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਹਰੇਕ ਸ਼ਿਫਟ ਦੇ ਵਿੱਚ ਪੇਪਰ ਹੈ ਜੋ ਇੱਕੋ ਜਿਹਾ ਨਹੀਂ ਦੇਖਣ ਨੂੰ ਮਿਲਦਾ। ਕਿਸੇ ਸ਼ਿਫਟ ਦੇ ਵਿੱਚ ਜ਼ਿਆਦਾ ਈਜ਼ੀ ਪੇਪਰ ਆ ਜਾਂਦਾ ਹੈ, ਕਿਸੇ ਦੇ ਵਿੱਚ ਦੋਸਤੋ ਮੋਡਰੇਟ ਪੇਪਰ ਹੁੰਦਾ ਹੈ, ਕਿਸੇ ਦੇ ਵਿੱਚ ਡਿਫੀਕਲਟ ਪੇਪਰ ਹੁੰਦਾ ਹੈ ਕਿਸੇ ਸ਼ਿਫਟ ਦੇ ਵਿੱਚ। ਪਰ ਜੋ ਇਹਨਾਂ ਨੇ ਰੱਖਿਆ ਹੈ ਕਿ ਨਾਰਮਲਾਈਜੇਸ਼ਨ ਨਾਲ ਇੱਕ ਫਾਰਮੂਲਾ ਹੁੰਦਾ ਹੈ, ਜਿਸ ਫਾਰਮੂਲੇ ਨਾਲ ਸਾਰੀਆਂ ਸ਼ਿਫਟਾਂ ਨੂੰ ਇੱਕ ਬਰਾਬਰ ਕੀਤਾ ਜਾਂਦਾ ਹੈ। ਪਰ ਇੱਕ ਗੱਲ ਹੋਰ ਹੈ ਦੋਸਤੋ, ਕੁਝ ਬੱਚਿਆਂ ਦੇ ਨੰਬਰ ਹਨ ਜੋ ਘਟੇ ਵੀ ਹਨ। ਜਿਨ੍ਹਾਂ ਦੀ ਸ਼ਿਫਟ ਜ਼ਿਆਦਾ ਸੌਖੀ ਸੀ, ਉਹਨਾਂ ਦੇ 1 ਤੋਂ 2 ਨੰਬਰ ਦੋਸਤੋ ਘਟੇ ਹਨ। ਜੋ ਆਪਾਂ ਨੂੰ ਮੈਸੇਜ ਤੋਂ ਮੈਨੂੰ ਦੇਖਣ ਨੂੰ ਪਤਾ ਲੱਗਿਆ ਹੈ ਕਿ ਕਈ ਬੱਚਿਆਂ ਦੇ ਨੰਬਰ ਹਨ ਜੋ 1 ਤੋਂ 2 ਨੰਬਰ ਘਟ ਵੀ ਗਏ ਹਨ। ਬਹੁਤ ਸਾਰੇ ਬੱਚੇ ਇਸ ਬਾਰੇ ਮੈਸੇਜ ਕਰ ਕਰ ਰਹੇ ਹਨ ਕਿ ਸਾਡੇ ਨੰਬਰ ਘਟ ਗਏ ਹਨ, ਹੁਣ ਕੀ ਹੋ ਸਕਦਾ ਹੈ?
ਤਾਂ ਦੇਖੋ ਦੋਸਤੋ, ਇਹ ਨਾਰਮਲਾਈਜੇਸ਼ਨ ਦਾ ਇੱਕ ਫਾਰਮੂਲਾ ਹੁੰਦਾ ਹੈ ਜਿਸ ਨਾਲ ਸਾਰੀਆਂ ਸ਼ਿਫਟਾਂ ਨੂੰ ਬਰਾਬਰ ਕੀਤਾ ਜਾਂਦਾ ਹੈ। ਹੁਣ ਇਸ ਬਾਰੇ ਕੁਝ ਨਹੀਂ ਕੀਤਾ ਜਾ ਸਕਦਾ। ਜਿੰਨੇ ਵੀ ਤੁਹਾਡੇ ਨੰਬਰ ਬਣੇ ਹਨ, ਤੁਹਾਨੂੰ ਉਹਨਾਂ ਨਾਲ ਹੀ ਸੰਤੁਸ਼ਟ ਰਹਿਣਾ ਪਵੇਗਾ। ਮੇਰੀ ਸਲਾਹ ਹੈ ਕਿ ਇਸ ਬਾਰੇ ਜ਼ਿਆਦਾ ਚਿੰਤਾ ਨਾ ਕਰੋ ਅਤੇ ਅਗਲੇ ਪੜਾਅ ਦੀ ਤਿਆਰੀ 'ਤੇ ਧਿਆਨ ਦਿਓ। ਤਾਂ ਦੋਸਤੋ, ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਫਿਜ਼ੀਕਲ ਕਦੋਂ ਹੋਵੇਗਾ? ਸਭ ਤੋਂ ਵੱਡਾ ਸਵਾਲ ਹੈ ਜੋ ਕਿ ਫਿਜ਼ੀਕਲ ਕਦੋਂ ਹੋਣਗੇ। ਜਿਵੇਂ ਕਿ ਸਾਨੂੰ ਜਾਣਕਾਰੀ ਮਿਲੀ ਹੈ, ਤੁਹਾਡੇ ਫਿਜ਼ੀਕਲ ਟੈਸਟ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਸ਼ੁਰੂ ਹੋ ਜਾਣਗੇ। ਦੋਸਤੋ, ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਤੁਹਾਡੇ ਫਿਜ਼ੀਕਲ ਸ਼ੁਰੂ ਹੋ ਜਾਣਗੇ। ਫਸਟ ਵੀਕ ਦੇ ਵਿੱਚ ਦੋਸਤੋ ਤੁਹਾਡੇ ਫਿਜ਼ੀਕਲ ਹਨ ਜੋ ਸ਼ੁਰੂ ਹੋ ਜਾਣਗੇ ਸਤੰਬਰ ਮਹੀਨੇ ਦੇ। ਤੁਹਾਡੇ ਫਿਜ਼ੀਕਲ ਟੈਸਟ ਹਨ ਜੋ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਸ਼ੁਰੂ ਹੋ ਜਾਣਗੇ। ਇਹ ਜਾਣਕਾਰੀ ਦੋਸਤੋ 100% ਸਹੀ ਹੈ। ਇਸ ਤੋਂ 1, 2 ਜਾਂ 4-5 ਦਿਨ ਪਹਿਲਾਂ ਵੀ ਸ਼ੁਰੂ ਹੋ ਸਕਦੇ ਹਨ। ਇਸ ਲਈ ਜਿਨ੍ਹਾਂ ਵਿਦਿਆਰਥੀਆਂ ਨੇ ਅਜੇ ਤੱਕ ਵੀ ਤਿਆਰੀ ਸ਼ੁਰੂ ਨਹੀਂ ਕੀਤੀ ਸੀ, ਉਹਨਾਂ ਲਈ ਅਜੇ ਵੀ ਮੌਕਾ ਹੈ। ਤੁਹਾਡੇ ਕੋਲ ਅਜੇ ਵੀ 18 ਤੋਂ 20 ਦਿਨ ਹਨ। ਇਹ ਸਮਾਂ ਕਾਫੀ ਹੈ ਦੋਸਤੋ, ਜੇਕਰ ਤੁਸੀਂ ਪੂਰੀ ਮਿਹਨਤ ਨਾਲ ਤਿਆਰੀ ਕਰਦੇ ਹੋ। ਆਪਣੀ ਦੌੜ, ਲੰਬੀ ਛਾਲ ਅਤੇ ਉੱਚੀ ਛਾਲ ਦੀ ਤਿਆਰੀ ਸ਼ੁਰੂ ਕਰ ਦਿਓ ਦੋਸਤੋ, ਕਿਉਂਕਿ ਜਿਨ੍ਹਾਂ ਨੇ ਹਾਲੇ ਤੱਕ ਤਿਆਰੀ ਨਹੀਂ ਸ਼ੁਰੂ ਕਰੀ ਸੀ, ਤਾਂ ਹੁਣ ਤੁਹਾਡੇ ਕੋਲ ਇੱਕ ਗੋਲਡਨ ਚਾਂਸ ਹੈ ਕਿ ਤੁਸੀਂ ਹਜੇ ਵੀ ਤਿਆਰੀ ਸ਼ੁਰੂ ਕਰਕੇ ਈਜ਼ਲੀ ਆਪਣਾ ਫਿਜ਼ੀਕਲ ਕਲੀਅਰ ਕਰ ਸਕਦੇ ਹੋ। ਤਾਂ ਫਿਜ਼ੀਕਲ ਦੇ ਵਿੱਚ ਦੋਸਤੋ ਢਿੱਲ ਨਾ ਦਿਓ, ਕਿਉਂਕਿ ਅਸੀਂ ਦੇਖਿਆ ਹੈ 2024 ਦੀ ਭਰਤੀ ਵਿੱਚ ਵੀ ਕਈ ਬੱਚਿਆਂ ਦੇ ਨੰਬਰ ਬਹੁਤ ਜ਼ਿਆਦਾ ਵਧੀਆ ਬਣ ਰਹੇ ਸਨ, ਮਤਲਬ 80 ਪਲੱਸ ਨੰਬਰ ਬਣ ਰਹੇ ਸਨ, ਜੋ ਫਿਜ਼ੀਕਲ ਦੇ ਵਿੱਚੋਂ ਰਹਿ ਗਏ ਸਨ। ਅਤੇ ਆਪਾਂ ਨੂੰ ਪਤਾ ਹੀ ਹੈ ਕਿ ਇੱਕ ਪੜਾਅ ਤਾਂ ਆਪਾਂ ਪੂਰਾ ਕਰ ਲਿਆ ਹੈ, ਪਰ ਆਪਣੇ ਸਾਹਮਣੇ ਇੱਕ ਹੋਰ ਪੜਾਅ ਹੈ ਜੋ ਆਪਾਂ ਕਲੀਅਰ ਕਰਨਾ ਹੈ, ਕਿਉਂਕਿ ਕਲੀਅਰ ਕਰਨ ਨਾਲ ਹੀ ਆਪਾਂ ਅਗਲੇ ਪੜਾਅ ਤੱਕ ਪਹੁੰਚਾਂਗੇ। ਡਾਕੂਮੈਂਟ ਵੈਰੀਫਿਕੇਸ਼ਨ ਲਈ ਉਹੀ ਬੱਚੇ ਜਾਣਗੇ ਜੋ ਫਿਜ਼ੀਕਲ ਨੂੰ ਕਲੀਅਰ ਕਰਨਗੇ। ਤਾਂ ਫਿਜ਼ੀਕਲ 'ਤੇ ਆਪਣਾ ਵੱਧ ਤੋਂ ਵੱਧ ਧਿਆਨ ਦੇਣਾ ਸ਼ੁਰੂ ਕਰ ਦਿਓ ਹੁਣ, ਕਿਉਂਕਿ ਹੁਣ ਤੁਹਾਡੇ ਕੋਲ ਦਿਨ ਬਹੁਤ ਘੱਟ ਹਨ। ਸੋ ਦੋਸਤੋ, ਜਿਨ੍ਹਾਂ ਦੇ ਨੰਬਰ ਚੰਗੇ ਬਣੇ ਹਨ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਆਪਣੀ ਫਿਜ਼ੀਕਲ ਦੀ ਤਿਆਰੀ ਪੂਰੇ ਜੋਸ਼ ਨਾਲ ਕਰੋ ਅਤੇ ਜਿਨ੍ਹਾਂ ਦੇ ਨੰਬਰ ਘੱਟ ਹਨ, ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਅੱਗੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਆਉਣ ਵਾਲੀਆਂ ਹਨ। ਤਿਆਰੀ ਜਾਰੀ ਰੱਖੋ, ਸਫਲਤਾ ਜ਼ਰੂਰ ਮਿਲੇਗੀ ਦੋਸਤੋ। ਤਾਂ ਦੇਖੋ ਕਿ ਪੰਜਾਬ ਪੁਲਿਸ ਕਾਂਸਟੇਬਲ ਦੀ ਜੋ 2026 ਦੀ ਭਰਤੀ ਹੈ, ਉਸ ਦੇ ਜੋ ਫਾਰਮ ਹਨ ਉਹ ਜਾਂ ਤਾਂ ਦਸੰਬਰ ਦੇ ਵਿੱਚ ਜਾਂ ਜਨਵਰੀ ਦੇ ਵਿੱਚ ਆਨਲਾਈਨ ਹੋ ਜਾਣਗੇ, ਕਿਉਂਕਿ 2027 ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਲੈਕਸ਼ਨ ਹਨ। ਉਸ ਤੋਂ ਪਹਿਲਾਂ ਪੰਜਾਬ ਸਰਕਾਰ ਬਹੁਤ ਸਾਰੀਆਂ ਭਰਤੀਆਂ ਲੈ ਕੇ ਆ ਰਹੀ ਹੈ। ਜੋ ਪੈਂਡਿੰਗ ਭਰਤੀਆਂ ਪਈਆਂ ਹਨ, ਉਹਨਾਂ ਸਾਰੀਆਂ ਦੇ ਨੋਟੀਫਿਕੇਸ਼ਨ ਜਲਦੀ ਆਉਣ ਜਾ ਰਹੇ ਹਨ। ਜਿਵੇਂ ਪਟਵਾਰੀ ਦੀ ਭਰਤੀ ਹੋ ਗਈ ਦੋਸਤੋ, ਇਹ ਵੀ ਆ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਪਟਵਾਰੀ ਦੀ ਭਰਤੀ ਹੋ ਗਈ ਦੋਸਤੋ, ਹੋਮਗਾਰਡ ਦੀ ਭਰਤੀ ਹੈ, ਜੋ ਹੋਮਗਾਰਡ ਦੀ ਭਰਤੀ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ ਦਸੰਬਰ ਜਨਵਰੀ ਤੱਕ। ਤੁਹਾਡੇ ਕੋਈ ਵੀ ਸਵਾਲ ਹੋਣ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ ਸੀ ਦੋਸਤੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਕਿੰਨੇ ਨੰਬਰ ਬਣਦੇ ਹਨ। ਮਿਲਦੇ ਹਾਂ ਦੋਸਤੋ ਇੱਕ ਅਗਲੀ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਨਾਲ। ਧੰਨਵਾਦ।